21 ਤਾਰੀਖ ਨੂੰ ਪੂਰੇ ਸੰਸਾਰ ਵਿੱਚ ਯੋਗ ਦਿਵਸ ਮਨਾਇਆ ਗਿਆ, ਜਿਸ ਨਾਲ ਹਰ ਇੱਕ ਜਗ੍ਹਾ ਸਵੇਰੇ 6 ਵਜੇ ਤੋਂ ਲੈ ਕੇ 6:45 ਤੱਕ ਯੋਗ ਕੀਤਾ ਗਿਆ। ਜੇਕਰ ਗੱਲ ਕਰੀਏ ਤਾਂ ਸੰਗਰੂਰ ਦੇ ਧੂਰੀ ਸ਼ਹਿਰ ਦੀ, ਜਿੱਥੇ ਲਗਭਗ 200 ਦੇ ਕਰੀਬ ਲੋਕਾਂ ਨੇ ਯੋਗ ਕੀਤਾ ਅਤੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਨੂੰ ਯੋਗ ਨਾਲ ਜੋੜਿਆ ਅਤੇ ਉਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਹਰ ਇੱਕ ਬੰਦੇ ਨੂੰ ਯੋਗ ਦੇ ਨਾਲ ਜੁੜਨਾ ਚਾਹੀਦਾ ਹੈ ਤਾਂ ਜੋ ਬਿਮਾਰੀਆਂ ਅੱਜ ਕੱਲ੍ਹ ਚੱਲ ਰਹੀਆਂ ਹਨ ਉਹਨਾਂ ਤੋਂ ਨਿਜਾਤ ਪਾਈ ਜਾ ਸਕੇ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਯੋਗਾ ਟ੍ਰੇਨਰ, CM ਦੀ ਯੋਗਸ਼ਾਲਾ।
ਹਾਂ, ਹਾਂਜੀ।
ਤੇ
ਅੱਜ 10ਵਾਂ ਜਿਹੜਾ ਯੋਗ ਦਿਵਸ ਆਪਾਂ ਮਨਾ ਰਹੇ ਹਾਂ, ਕੀ ਕਹੋਗੇ ਇਸ ਬਾਰੇ?
ਅੱਜ ਜੀ ਅਸੀਂ ਵੀ ਧੂਰੀ ਬਲਾਕ ਦੇ ਵਿੱਚ ਆਪਣਾ 10ਵਾਂ ਜਿਹੜਾ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਗਾ ਧੂਰੀ ਰਾਮਬਾਗ ਦੇ ਵਿੱਚ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਧਕ ਪਹੁੰਚੇ ਨੇਗੇ।
ਹਾਂ। ਹੂੰ। ਹੂੰ।
ਆਪਣੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਇੱਕ ਉੱਦਮ ਕੀਤਾ ਗਿਆ ਗਾ। CM ਦੀ ਯੋਗਸ਼ਾਲਾ ਨਾਂ ਦਾ ਇੱਕ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਚਲਾਇਆ ਗਿਆ ਗਾ, ਜਿਸ ਦੇ ਨਾਲ ਹਰ ਇੱਕ ਗਲੀ ਮੁਹੱਲੇ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਗਾ ਯੋਗਾ ਨੂੰ ਪਹੁੰਚਾਇਆ ਜਾ ਰਿਹਾ, ਜਿਹਦਾ ਕਿ ਲੋਕ ਭਰਪੂਰ ਫਾਇਦਾ ਲੈ ਰਹੇ ਨੇਗੇ।
ਹੂੰ।
ਜਿਸ ਦੇ ਨਾਲ ਲੋਕਾਂ ਦੀਆਂ ਆਮ ਬਿਮਾਰੀਆਂ ਜਿਹੜੀਆਂ ਕਿ ਅਸੀਂ ਦੇਖਦੇ ਆਂਗੇ ਆਮ ਹੀ ਚੱਲੀਆਂ ਹੋਈਆਂ ਨੇ, ਕਿਸੇ ਨੂੰ ਸਰਵਾਈਕਲ ਪੇਨ ਆਗਾ, ਕਿਸੇ ਨੂੰ ਕੌਂਸਟੀਪੇਸ਼ਨ ਪ੍ਰੋਬਲਮ ਹੈਗੀ, ਕੋਈ ਮੋਟਾਪੇ ਤੋਂ ਦੁਖੀ ਹੈਗਾ ਗਾ, ਕੋਈ ਸ਼ੂਗਰ ਦਾ, BP ਦਾ, ਅੱਜ ਕੱਲ੍ਹ ਆਮ ਇਹ ਮਰੀਜ਼ ਜਿਹੜੇ ਨੇ ਸਾਨੂੰ ਮਿਲਦੇ ਨੇਗੇ।
ਹੂੰ। ਹੂੰ। ਅੱਛਾ।
ਇਸ ਕਰਕੇ ਸੋ ਯੋਗ ਦੇ ਨਾਲ ਜਦੋਂ ਲੋਕ ਜੁੜ ਰਹੇ ਨੇਗੇ, ਉਹ ਇਹਦਾ ਫਾਇਦਾ ਲੈ ਰਹੇ ਨੇਗੇ। ਲੋਕਾਂ ਦੇ ਵੱਲੋਂ ਜਿਵੇਂ ਸਾਨੂੰ ਫੀਡਬੈਕ ਮਿਲ ਰਹੀ ਹੈਗੀ, ਤਾਂ ਇਸ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇਗੀਆਂ ਉਹ ਦੂਰ ਹੋ ਰਹੀਆਂ ਨੇਗੀਆਂ, ਲੋਕ ਆਪਣੀਆਂ ਵੱਖ-ਵੱਖ ਬਿਮਾਰੀਆਂ ਤੋਂ ਨਿਜਾਤ ਪਾ ਰਹੇ ਨੇਗੇ। ਇਸ ਲਈ ਇਹ ਪੰਜਾਬ ਸਰਕਾਰ ਦਾ, ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦਾ ਬਹੁਤ ਵੱਡਾ ਇੱਕ ਅਸੀਂ ਕਹਿ ਦਈਏ ਸ਼ਲਾਘਾਯੋਗ ਕਦਮ ਆਗਾ, ਜਿਹੜਾ ਕਿ ਆਮ ਪਬਲਿਕ ਦੇ ਲਈ, ਆਮ ਲੋਕਾਂ ਦੀ ਸਿਹਤ ਦੇ ਲਈ ਜਿਹੜਾ ਚੱਕਿਆ ਗਿਆ ਗਾ।
ਹੂੰ।
ਅੱਜ ਤੱਕ ਅਸੀਂ ਦੇਖੀਏ ਤਾਂ ਮੈਨੂੰ ਲੱਗਦਾ ਇੱਦਾਂ ਦੀ ਕੋਈ ਯੋਗਸ਼ਾਲਾ ਜਾਂ ਯੋਗ ਦੇ ਬਾਰੇ ਕਦੇ ਸੋਚਿਆ ਨਹੀਂ ਗਿਆ ਸੀਗਾ, ਬਟ ਹੁਣ ਜਿਹੜਾ ਗਾ ਸਰਕਾਰ ਨੇ ਇਸ ਦੇ ਵੱਲ ਰੁਖ ਕੀਤਾ ਗਾ।
ਤੇ
ਇਸ ਦੇ ਦੁਆਰਾ ਜਿੱਥੇ ਲੋਕ ਫਾਇਦਾ ਲੈ ਰਹੇ ਨੇ, ਲੋਕ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਰਹੇ ਨੇਗੇ, ਉੱਥੇ ਹੀ ਇਸ ਦੇ ਵਿੱਚ ਇੱਕ ਰੁਜ਼ਗਾਰ ਦੇ ਮੌਕੇ ਨੇ। ਕਿਸੇ ਨੇ ਨਹੀਂ ਸੋਚਿਆ ਸੀਗਾ ਕਿ ਯੋਗ ਦੇ ਵਿੱਚ ਕੋਈ ਰੁਜ਼ਗਾਰ ਮਿਲੇਗਾ, ਬਟ ਸਰਕਾਰ ਦੇ ਇਸ ਕਦਮ ਦੇ ਨਾਲ ਮੈਨੂੰ ਲੱਗਦਾ ਹਜ਼ਾਰਾਂ ਜਿਹੜੇ ਨੇਗੇ ਨੌਜਵਾਨ ਲੜਕੇ ਲੜਕੀਆਂ ਜਿਹੜੇ ਨੇਗੇ, ਜਿਨ੍ਹਾਂ ਨੇ ਯੋਗਾ ਦੇ ਵਿੱਚ ਸਟੱਡੀ ਕੀਤੀ ਹੈਗੀ, ਉਹ ਨੌਕਰੀਆਂ ਲਈਆਂ ਨੇ, ਉਹਨਾਂ ਨੂੰ ਰੁਜ਼ਗਾਰ ਮਿਲਿਆ ਗਾ। ਅਤੇ ਅੱਗੇ ਦੀ ਅੱਗੇ ਜਿਹੜੀ ਹੈਗੀ ਇਹ ਸਾਡੀ CM ਦੀ ਯੋਗਸ਼ਾਲਾ ਵੱਧ ਰਹੀ ਹੈਗੀ। ਬਹੁਤ ਸਾਰੇ ਲੋਕ ਨਵੇਂ ਜੁੜ ਰਹੇ ਨੇਗੇ, ਪੁਰਾਣੇ ਲੋਕ ਆਲਰੇਡੀ ਜੁੜੇ ਹੋਏ ਨੇਗੇ। ਹਰ ਇੱਕ ਜਿਹੜਾ ਗਾ ਇਹਦੀ ਪ੍ਰਸ਼ੰਸਾ ਕਰ ਰਿਹਾ ਹੈਗਾ। ਅੱਜ ਜੇ ਅਸੀਂ ਗੱਲ ਕਰੀਏ ਧੂਰੀ ਦੇ ਵਿੱਚ ਜੋ ਅਸੀਂ ਯੋਗਾ ਡੇ ਸੈਲੀਬ੍ਰੇਟ ਕੀਤਾ, ਤਾਂ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇਗੇ, ਯੋਗਾ ਕੀਤਾ ਉਹਨਾਂ ਨੇ, ਯੋਗਾ ਬਾਰੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਗਾ। ਧੂਰੀ ਦੇ ਵਿੱਚ ਜੋ ਟ੍ਰੇਨਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਉਹਨਾਂ ਦੇ ਵੱਲੋਂ ਵੱਖ-ਵੱਖ ਜਿਹੜੇ ਆਸਣ ਨੇਗੇ, ਸਾਨੂੰ ਜੋ ਪ੍ਰੋਟੋਕੋਲ ਇੱਕ ਭੇਜਿਆ ਗਿਆ ਸੀਗਾ, ਪ੍ਰੋਟੋਕੋਲ ਦੇ ਅਕੋਰਡਿੰਗ ਅਸੀਂ ਜਿਹੜਾ ਗਾ ਯੋਗਾ ਕਰਵਾਇਆ ਗਾ। ਲੋਕਾਂ ਨੇ ਇਸ ਦਾ ਬਹੁਤ ਹੀ ਆਨੰਦ ਮਾਣਿਆ ਗਾ, ਖੂਬ ਆਨੰਦ ਲਿਆ ਗਾ, ਜਿਸ ਦੇ ਨਾਲ ਉਹਨਾਂ ਨੇ ਇੱਕ ਆਤਮਿਕ ਜਿਹੜੀ ਹੈਗੀ ਸ਼ਾਂਤੀ ਅਸੀਂ ਕਹੀਏ ਉਹਦਾ ਅਨੁਭਵ ਕੀਤਾ ਗਾ, ਸ਼ਾਂਤੀ ਦਾ ਅਨੁਭਵ ਕੀਤਾ ਗਾ। ਯੋਗਾ ਜਿਹੜਾ ਗਾ ਆਮ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਅੱਜ ਦੇ ਸਮੇਂ ਦੇ ਵਿੱਚ। ਜੇ ਅਸੀਂ ਕਹੀਏ ਪੁਰਾਤਨ ਸਮੇਂ ਦੇ ਵਿੱਚੋਂ ਗੱਲ ਕਰੀਏ, ਪੁਰਾਤਨ ਸਮੇਂ ਨਾਲੋਂ ਵੀ ਜ਼ਿਆਦਾ ਯੋਗ ਦਾ ਬੈਨੀਫਿਟ ਆ ਸਾਨੂੰ, ਕਿਉਂਕਿ ਜ਼ਿਆਦਾ ਇੰਪੋਰਟੈਂਸ ਹੈਗੀ। ਸਾਡੇ ਅੱਜ ਕੱਲ੍ਹ ਰੁਝੇਵੇਂ ਐਸੇ ਹੋ ਗਏ ਨੇ, ਕੰਮਕਾਰ ਐਸੇ ਹੋ ਗਏ ਨੇਗੇ, ਜਿਸ ਦੇ ਨਾਲ ਲੋਕਾਂ ਨੂੰ ਡਿਪਰੈਸ਼ਨ, ਸਟ੍ਰੈਸ ਜਿਹੜੀ ਹੈਗੀ ਬਹੁਤ ਜ਼ਿਆਦਾ ਰਹਿਣ ਲੱਗ ਗਈ ਆ। ਇਸ ਕਰਕੇ ਯੋਗ ਦੇ ਨਾਲ ਜੁੜਨਾ ਹੋਰ ਵੀ ਜ਼ਿਆਦਾ ਜ਼ਰੂਰੀ ਹੋ ਗਿਆ। ਜੇਕਰ ਅਸੀਂ ਯੋਗ ਦੇ ਨਾਲ ਜੁੜਦੇ ਆਂਗੇ ਤਾਂ ਕੀ ਹੈਗਾ, ਸਾਨੂੰ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇਗੀਆਂ, ਡਿਪਰੈਸ਼ਨ ਵਗੈਰਾ ਜੋ ਅੱਜ ਕੱਲ੍ਹ ਆਮ ਇੱਕ ਬਿਮਾਰੀ ਬਣੀ ਪਈ ਹੈਗੀ, ਉਹਦੇ ਤੋਂ ਜਿਹੜਾ ਗਾ ਅਸੀਂ ਛੁਟਕਾਰਾ ਪਾਉਂਦੇ ਆਂਗੇ। ਸਾਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਜਿਹੜਾ ਗਾ ਤੰਦਰੁਸਤੀ ਪ੍ਰਾਪਤ ਹੁੰਦੀ ਹੈਗੀ। ਅਸੀਂ ਪੂਰਾ ਜਿਹੜਾ ਗਾ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਬੈਲੈਂਸ ਰਹਿੰਦੇ ਆਂਗੇ। ਸੋ ਇੱਕ ਵਾਰ ਫੇਰ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਗੌਰਮੈਂਟ ਦਾ ਗਾ, ਜਿਨ੍ਹਾਂ ਨੇ ਇਹ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਾ, CM ਦੀ ਯੋਗਸ਼ਾਲਾ ਨੂੰ ਚਲਾਇਆ ਗਾ, ਸ਼ਹਿਰਾਂ ਤੱਕ, ਗਲੀ ਮੁਹੱਲਿਆਂ ਤੱਕ, ਪਿੰਡਾਂ ਤੱਕ ਯੋਗ ਨੂੰ ਪਹੁੰਚਾਇਆ ਗਾ ਅਤੇ ਉਸ ਤੋਂ ਬਾਅਦ ਲੋਕ ਵੀ ਇਹਦਾ ਪੂਰਾ ਪੂਰਾ ਫਾਇਦਾ ਲੈ ਰਹੇ ਨੇਗੇ। Thank you, ਬਹੁਤ ਬਹੁਤ ਧੰਨਵਾਦ।
ਤੁਸੀਂ ਕੀ ਕਹੋਗੇ ਅੱਜ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਜਿਹੜਾ ਮਨਾਇਆ ਜਾ ਰਿਹਾ ਜੀ, ਉਸ ਬਾਰੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ 10ਵੇਂ ਅੰਤਰਰਾਸ਼ਟਰੀ ਯੋਗ ਦਿਵਸ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ। ਅਤੇ ਇਸ ਤੋਂ ਇਲਾਵਾ ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਜੋ ਕਿ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਹੈਗਾ, ਇਹ ਸਿਰਫ ਅੱਜ ਦਾ ਦਿਨ ਹੀ ਨਹੀਂ ਮਨਾਉਣਾ ਹੈਗਾ, ਆਪਾਂ ਨੇ 365 ਦੇ 365 ਦਿਨ ਮਨਾਉਣਾ ਹੈਗਾ। ਕਿਉਂ? ਕਿਉਂਕਿ ਯੋਗ ਨੂੰ ਅਪਣਾ ਕੇ ਲੱਖਾਂ ਲੋਕ ਬਿਮਾਰੀਆਂ ਤੋਂ ਮੁਕਤ ਹੋ ਰਹੇ ਹੈਗੇ ਨੇ, ਡਿਪਰੈਸ਼ਨ, ਮੋਟਾਪਾ, ਸ਼ੂਗਰ, ਜਾਣੇ ਅਣਜਾਣੇ ਅਨੇਕਾਂ ਰੋਗਾਂ ਤੋਂ ਮੁਕਤ ਹੋ ਰਹੇ ਹੈਗੇ ਨੇ ਅਤੇ ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹੈਗੇ ਨੇ। ਅਗਰ ਆਪਾਂ ਵੀ ਇਹ ਪ੍ਰਣ ਕਰੀਏ ਅੱਜ ਦੇ ਦਿਨ, ਅੱਜ ਦੇ ਸ਼ੁਭ ਮੌਕੇ 'ਤੇ, ਸ਼ੁਭ ਦਿਹਾੜੇ ਉੱਤੇ ਅਗਰ ਆਪਾਂ ਪ੍ਰਣ ਕਰੀਏ ਕਿ ਆਪਾਂ ਯੋਗ ਨੂੰ ਅਪਣਾਈਏ, ਤਾਂ ਆਪਾਂ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਤੋਂ ਬਚ ਸਕਦੇ ਹੈਗੇ ਹਾਂ। ਆਪਣੇ ਜੀਵਨ ਨੂੰ, ਆਪਣੀ ਲਾਈਫ ਸਟਾਈਲ ਨੂੰ ਮਤਲਬ ਬਹੁਤ ਹੀ ਡਿਸਪਲਿਨ ਤਰੀਕੇ ਨਾਲ, ਸ਼ੁੱਧ ਤਰੀਕੇ ਨਾਲ, ਔਰਗੈਨਿਕ ਤਰੀਕੇ ਨਾਲ ਅਪਣਾ ਕੇ ਸਵਸਥ ਰਹਿ ਸਕਦੇ ਹੈਗੇ ਆ ਅਤੇ ਲੰਬਾ ਜੀਵਨ, ਸਵਸਥ ਜੀਵਨ, ਖੁਸ਼ੀ ਵਾਲਾ ਜੀਵਨ ਬਤੀਤ ਕਰ ਸਕਦੇ ਹੈਗੇ ਹਾਂ।
ਇੱਕ ਜਿਵੇਂ ਸੀਐਮ ਸਾਹਿਬ ਨੇ ਯੋਗਸ਼ਾਲਾ ਖੋਲ੍ਹੀ ਹੋਈ ਆ, ਉਹਦਾ ਕਿੰਨਾ ਕੁ ਫਰਕ ਪਿਆ ਜੀ?
ਸਰ, ਸੀਐਮ ਯੋਗਸ਼ਾਲਾ ਨਾਲ ਬਹੁਤ ਪ੍ਰਭਾਵ ਪਿਆ ਹੈਗਾ। ਜਿਹੜੇ ਲੋਕ ਪਹਿਲਾਂ ਬਿਲਕੁਲ ਯੋਗ ਬਾਰੇ ਜਾਣਦੇ ਵੀ ਨਹੀਂ ਹੈਗੇ ਸੀਗੇ, ਉਹਨਾਂ ਨੂੰ ਵੀ ਹੁਣ ਯੋਗ ਬਾਰੇ ਪਤਾ ਲੱਗਣ ਲੱਗ ਗਿਆ। ਉਹ ਵੀ ਹੁਣ ਉੱਠ ਗਏ ਹੈਗੇ ਨੇ, ਯੋਗ ਨੂੰ ਅਪਣਾ ਰਹੇ ਹੈਗੇ ਨੇ, ਤੰਦਰੁਸਤ ਹੋ ਰਹੇ ਹੈਗੇ ਨੇ ਅਤੇ ਬਾਕੀਆਂ ਨੂੰ ਵੀ ਸੁਨੇਹਾ ਲਗਾ ਰਹੇ ਹੈਗੇ ਨੇ ਵੀ ਤੁਸੀਂ ਵੀ ਯੋਗ ਕਰੋ ਅਤੇ ਤੰਦਰੁਸਤ ਰਹੋ।
ਇਸ ਨਾਲ ਧੰਨਵਾਦ ਕਰਦੇ ਹਾਂ ਤੁਸੀਂ ਸੀਐਮ ਸਾਹਿਬ ਦਾ, ਹੈ ਨਾ?
ਹਾਂਜੀ, ਅਸੀਂ ਪੰਜਾਬ ਸਰਕਾਰ ਦਾ, ਸੀਐਮ ਸਾਹਿਬ ਦਾ, ਸਮੂਹ ਅਧਿਕਾਰੀ ਸਾਹਿਬਾਨ ਦਾ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹਦੇ ਨਾਲ ਕਿ ਇਹ ਬਹੁਤ ਵਧੀਆ ਉਪਰਾਲਾ ਹੈਗਾ। ਮਤਲਬ ਹਰ ਕੈਟਾਗਰੀ ਦਾ ਲੋਕ, ਛੋਟੇ, ਵੱਡੇ, ਬਜ਼ੁਰਗ, ਸਾਰੇ ਇਸ ਨੂੰ ਅਪਣਾ ਰਹੇ ਹੈਗੇ ਨੇ ਅਤੇ ਰੋਗ ਮੁਕਤ ਹੋ ਕੇ ਆਪਣਾ ਜੀਵਨ ਅੱਛਾ ਬਤੀਤ ਕਰ ਰਹੇ ਹੈਗੇ।
ਕਿੰਨੇ ਅੱਜ ਇੱਥੇ ਯੋਗ ਕਰਨ ਲਈ ਆਏ ਸੀ?
ਅੱਜ ਸਾਡੇ ਕੋਲ ਇੱਥੇ ਭਾਰਤੀ ਯੋਗ ਸੰਸਥਾਨ ਦੇ ਬੈਨਰ ਹੇਠ 150 ਤੋਂ ਲੈ ਕੇ 200 ਲੋਕ ਯੋਗ ਕਰਨ ਆਏ ਹੈਗੇ ਸੀਗੇ ਅਤੇ ਉਹ ਗਾਹਾਂ ਜਾ ਕੇ ਹੋਰ ਲੋਕਾਂ ਨੂੰ ਦੱਸਣਗੇ ਅਤੇ ਇਹ ਮਤਲਬ ਸਿਲਸਿਲਾ ਵੱਧਦਾ ਹੀ ਜਾਊਗਾ।
ਇੱਥੇ ਡੇਲੀ ਚੱਲਦੀਆਂ ਕਲਾਸਾਂ ਜੀ?
ਹਾਂਜੀ, ਰਾਮਬਾਗ ਧੂਰੀ, ਸਥਾਨੀ ਰਾਮਬਾਗ ਧੂਰੀ ਪਾਰਕ ਵਿਖੇ 365 ਦਿਨ ਬਿਨਾਂ ਕਿਸੇ ਨਾਗੇ, ਚਾਹੇ ਕੋਈ ਤਿਉਹਾਰ ਹੈ, ਚਾਹੇ ਕੁਛ ਵੀ ਹੈ, ਯੋਗ ਕਲਾਸ ਲੱਗਦੀ ਹੀ ਲੱਗਦੀ ਹੈਗੀ ਹੈ। ਜੇ ਜਿੰਨੀ ਮਰਜ਼ੀ ਠੰਡ ਹੈਗੀ ਹੈ, ਗਰਮੀ ਹੈਗੀ ਹੈ, ਪਰ ਯੋਗ ਹੁੰਦਾ ਹੀ ਹੈਗਾ।